ਜਿੰਨੀ ਸੋਹਣੀ ਡਰੈਸ ਉਹਦੇ ਪਾਈ ਲੱਗਦੀ ਹੈ, ਮੈਨੂੰ ਨਹੀਂ ਲੱਗਦਾ ਕਿਸੇ ਪੰਜਾਬੀ ਸਿੰਗਰ ਦੇ ਇੰਨੀ ਸੋਹਣੀ ਡਰੈਸ ਸੋਹਣੀ ਲੱਗਦੀ। ਦੇਖੋ ਕਿੰਨਾ ਸੋਹਣਾ ਗੱਭਰੂ ਜਵਾਨ ਆ, ਉਹਦੇ ਲਈ ਜ਼ੋਰਦਾਰ ਤਾੜੀਆਂ ਮਾਰ ਦਿਓ ਪਹਿਲਾਂ ਤਾਂ। ਉਹਦਾ ਠੀਕ ਹੋਣਾ ਬਹੁਤ ਜ਼ਰੂਰੀ ਹੈ। ਬਹੁਤ ਦਿਲ ਤੋਂ ਭਰਾ ਹੈ ਉਹ, ਕਿਸੇ ਦਾ ਮਾੜਾ ਨਹੀਂ ਕੀਤਾ ਉਹਨੇ ਜ਼ਿੰਦਗੀ 'ਚ। ਅੱਜ ਦਾ ਪ੍ਰੋਗਰਾਮ, ਅੱਜ ਦੀ ਨਾਈਟ, ਹਰ ਇੱਕ ਇੱਕ ਪਲ ਮੈਂ ਸਾਰਾ ਉਸ ਸ਼ਖਸ ਬਾਰੇ ਗੱਲ ਕਰੂੰਗਾ, ਬਾਰ-ਬਾਰ ਗੱਲ ਕਰੂੰਗਾ, ਜੋ ਸਾਡੇ ਜਿਗਰ ਦਾ ਟੋਟਾ ਹੈ, ਸਾਡੀ ਜਾਨ ਹੈ, ਸਾਡਾ ਭਰਾ ਹੈ, ਜੋ ਪੰਜਾਬੀਆਂ ਦੇ ਦਿਲਾਂ 'ਚ ਵਸਿਆ ਹੋਇਆ। ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਮੈਂ ਕਿਹਦੀ ਗੱਲ ਕਰਦਾ। ਰਾਜਵੀਰ ਜਵੰਦਾ ਹਸਪੀਟਲ ਦੇ ਵਿੱਚ ਉਹਦੇ ਨਾਲ ਹੈ, ਮੈਂ ਦਿਨ ਰਾਤ ਉਹਦੇ ਨਾਲ ਆ। ਇੱਕ ਇੱਕ ਖਬਰ, ਇੱਕ ਇੱਕ ਕੱਲੀ ਗੱਲ ਜਿਹੜੀ ਡਾਕਟਰ ਕਹਿ ਕੇ ਜਾਂਦਾ ਹੈ, ਮੈਂ ਇੱਕ ਫੈਮਿਲੀ ਦਾ ਹਿੱਸਾ ਬਣ ਕੇ ਉਹਦਾ ਯਾਰ, ਉਹਦਾ ਭਰਾ, ਦੋਸਤ ਬਣ ਕੇ ਹਰ ਵੇਲੇ ਉਹਦੇ ਨਾਲ ਆ। ਆਪਾਂ ਦੁਆ ਕਰੀਏ, ਅਰਦਾਸ ਕਰੀਏ। ਇੰਨੀ ਦੁਨੀਆ ਦੇ ਵਿੱਚ ਪਤਾ ਨਹੀਂ ਕਿਹਦੀ ਅਰਦਾਸ, ਕਿਸੇ ਇੱਕ ਬੰਦੇ ਦੀ ਅਰਦਾਸ, ਪਰਮਾਤਮਾ ਕਿਸੇ ਦੀ ਤਾਂ ਸੁਣਦਾ ਹੋਊ। ਆਪਾਂ ਸਾਰੇ ਇਦਾਂ ਦੇ ਹੋ ਸਕਦੇ ਹਾਂ, ਕੋਈ ਤਾਂ ਹੋਊਗਾ। ਜੇ ਆਪਾਂ ਪਰਮਾਤਮਾ ਮੰਨਦੇ ਹਾਂ ਤਾਂ ਪਰਮਾਤਮਾ ਦੇ ਵਿੱਚ ਸ਼ਕਤੀ ਹੈ, ਤਾਂ ਚਮਤਕਾਰ ਆਪਾਂ ਦੁਨੀਆ ਤੇ ਦੇਖੇ ਨੇ, ਕੀ ਪਤਾ ਚਮਤਕਾਰ ਹੋ ਜੇ, ਉਹ ਭਰਾ ਖੜਾ ਹੋ ਜੇ। ਮੰਨਿਆ ਉਹਦਾ ਦਿਮਾਗ ਥੋੜਾ ਜਿਹਾ, ਬ੍ਰੇਨ ਉਹਦਾ ਨਹੀਂ ਉਹ ਪ੍ਰੋਪਰ ਕੰਮ ਕਰ ਰਿਹਾ, ਪਰ ਉਹਦੇ ਕੱਲਾ ਕੱਲਾ ਆਰਗਨ ਸਾਰੇ ਕੰਮ ਕਰ ਰਿਹਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਹਸਪੀਟਲ ਦੇ ਵਿੱਚ ਜੋ ਅਸਲੀ ਕੰਡੀਸ਼ਨ ਆ, ਉਹਦਾ ਬ੍ਰੇਨ ਤੋਂ ਬਿਨਾ ਉਹਦਾ ਹਾਰਟ, ਉਹਦਾ ਲੀਵਰ, ਉਹਦੀ ਕਿਡਨੀ, ਇੱਥੋਂ ਨੀਚੇ ਉਹਦਾ ਹਰ ਇੱਕ ਪ੍ਰੋਪਰ ਕੰਮ ਕਰ ਰਿਹਾ, ਜਿੱਦਾਂ ਕਿਸੇ ਹੈਲਦੀ ਇਨਸਾਨ ਦਾ ਕੰਮ ਕਰਦਾ। ਅੱਜ ਦਾ ਪ੍ਰੋਗਰਾਮ ਮੈਂ ਸਾਰਾ ਉਹਨੂੰ ਡੈਡੀਕੇਟ ਕਰਦਾ, ਰਾਜਵੀਰ ਜਵੰਦੇ ਨੂੰ। ਜਿੰਨੀ ਸੋਹਣੀ ਡਰੈਸ ਉਹਦੇ ਪਾਈ ਲੱਗਦੀ ਹੈ, ਮੈਨੂੰ ਨਹੀਂ ਲੱਗਦਾ ਕਿਸੇ ਪੰਜਾਬੀ ਸਿੰਗਰ ਦੇ ਇੰਨੀ ਸੋਹਣੀ ਡਰੈਸ ਸੋਹਣੀ ਲੱਗਦੀ। ਦੇਖੋ ਕਿੰਨਾ ਸੋਹਣਾ ਗੱਭਰੂ ਜਵਾਨ ਆ, ਉਹਦੇ ਲਈ ਜ਼ੋਰਦਾਰ ਤਾੜੀਆਂ ਮਾਰ ਦਿਓ ਪਹਿਲਾਂ ਤਾਂ। ਉਹਦਾ ਠੀਕ ਹੋਣਾ ਬਹੁਤ ਜ਼ਰੂਰੀ ਹੈ। ਬਹੁਤ ਦਿਲ ਤੋਂ ਭਰਾ ਹੈ ਉਹ, ਕਿਸੇ ਦਾ ਮਾੜਾ ਨਹੀਂ ਕੀਤਾ ਉਹਨੇ ਜ਼ਿੰਦਗੀ 'ਚ। ਠੀਕ ਹੋਊਗਾ ਉਹ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਚਲੋ ਮੈਂ ਥੋੜਾ ਇਮੋਸ਼ਨਲੀ ਹਾਂ, ਉਹਦੇ ਲਈ ਹੋਣਾ ਵੀ ਬਣਦਾ ਹੈ, ਆਪਣਾ ਸਾਰਿਆਂ ਦਾ ਬਣਦਾ ਹੈ। ਮੇਰੀ ਡਿਊਟੀ ਹੈ, ਅੱਜ ਪ੍ਰੋਗਰਾਮ ਦੀ ਕਮਿਟਮੈਂਟ ਹੈ। ਮੈਂ ਪਹਿਲਾਂ ਵੀ ਇੱਕ ਪ੍ਰੋਗਰਾਮ ਲਾਇਆ ਸੀ, ਮੈਂ ਦੱਸਿਆ ਸੀ ਕੰਮ ਸਾਡਾ। ਤੁਸੀਂ ਸਾਰੇ ਆਏ ਹੋ, ਸਾਰਿਆਂ ਨੂੰ ਆਪਾਂ ਅੱਜ ਫੁੱਲ ਮਨੋਰੰਜਨ ਕਰਨਾ ਹੈ। ਲਵ you ਰਾਜਵੀਰ ਜਵੰਦਾ, ਤੁਹਾਡੇ ਸਾਰਿਆਂ ਵੱਲੋਂ।